ਇੱਕ ਵਾਰੀ ਦੂਜੀ ਵਾਰੀ ਆ ਗਏ ਫਿਰ। ਓ ਯਾ ਯਾਰ।
ਵਲੌਗ ਬੰਦ ਕਰਕੇ ਚੱਕ ਲਾ।
ਲੈਣ ਜਾਣਦੇ ਆਪਣੇ ਯਾਰ ਮਿੱਤਰਾਂ ਨੂੰ। ਹੁਣ ਦੇਖਦੇ ਆ ਘਰੇ ਆ। ਓਏ ਹੋਏ ਨੀ ਤਿਆਰ?
ਹਾਂਜੀ।
ਤਿਆਰ ਹੋਏ ਨਹੀਂ ਕੱਦਾ ਤਿਆਰ ਨੇ?
ਹਾਂਜੀ ਵਧੀਆ ਭਾਈ। ਨਹੀਂ ਭਰਾਵਾ।
ਕਿਉਂ?
ਹੋ ਜਾਂਦੇ ਤਿਆਰ
ਸੂਰੋ ਪਈ ਆ ਤਿਆਰ ਹੁੰਦੇ ਆ।
ਹਾਂਜੀ ਕੀ ਹਾਲ ਆ?
ਹੋਏ ਨੀ ਤਿਆਰ?
ਨਹੀਂ ਨਹੀਂ ਜੀ।
ਹੋਵੋ ਜਲਦੀ ਯਾਰ। ਮੋਹ ਲੰਗਰ ਮੌਕਾ ਨਾ ਉਧਰ।
ਕੋਈ ਨਹੀਂ ਚੱਲ ਜਾਂਦੇ ਆ।
ਉਹ ਦੇਖੋ ਕਹਿੰਦੇ ਤਿਆਰ ਹੋਣ ਦਿਆ ਉਹ ਉਹ ਤਿਆਰ ਹੋਣ ਦਿਆ ਆ। ਹੁਣ ਆਪਾਂ ਤਿਆਰ ਹੋ ਕੇ ਫਿਰ ਲੰਗਰ ਖਾਣ ਜਾਂਦੇ ਆ। ਲੰਗਰ ਖਾਣ ਨੂੰ ਆਪਣੇ ਨਵੇਂ ਸਾਲ ਲੰਗਰ ਲੱਗਾ ਆਪਣੇ ਗੁਆਂਢੀਆਂ ਲੰਗਰ ਲਾਇਆ ਪਿਆ। ਹੁਣ ਆਪਾਂ ਚੱਲੇ ਆ ਆਪਣੀ ਗੈਂਗ ਆ ਗਈ ਆ ਯਾਰ ਵੇਲੀ।
ਸਾਰੇ ਜਣੇ ਚੱਲੇ ਆ ਗਾਈਸ ਜੇ ਖਾਣਾ ਹੋਇਆ ਤਾਂ ਤੁਸੀਂ ਵੀ ਪਹੁੰਚ ਸਕਦੇ ਹੋ।
ਹੈਲੋ ਗਾਇਸ ਆਪਾਂ ਹੁਣ ਚੱਲੇ ਲੰਗਰ ਖਾਣ। ਨਵੇਂ ਸਾਲ ਦਾ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਨਵੇਂ ਸਾਲ ਦੀ ਆ। ਉਹਨਾਂ ਤੁਹਾਨੂੰ ਦਿਖਾਉਂਦੇ ਆ ਕੀ ਸਮਾਚਾਰ ਉੱਥੇ ਇੱਕ ਫਿੰਗਰ ਆ ਗੋਭੀ ਆ ਪਾਲਕ ਆ। ਚਲੋ ਆਪ ਨੂੰ ਦੋ ਵਿਚਾਰ ਆਪਣੇ।
ਬਾਈ ਠੰਡ ਬਹੁਤ ਵੱਧ ਗਈ ਆ
ਹਾਂਜੀ ਪਕੌੜਾ ਮੈਂ ਖਾ ਕੇ ਵੇਖਿਆ ਇੱਕ ਬੜਾ ਸਵਾਦ ਸੀ।
ਬਾਈ ਮੀਂਹ ਉਹ ਪੈਣ ਦਿਆ। ਦੇਖੋ ਮੀਂਹ ਕਿੰਨਾ ਪੈਣ ਦਿਆ ਪਿੱਛੇ।
ਠੰਡ ਠੰਡ ਬਹੁਤ ਵੱਧ ਗਈ ਆ ਗਾਈਸ ਤੇ ਕੰਬਲਾਂ ਦੇ ਵਿੱਚ ਵੜ ਕੇ ਰਹੋ।
ਬਹੁਤ
ਚਾਹ ਚੂਹ ਪੀ ਚ
ਬਾਹਰ ਨਾ ਨਿੱਕੇ ਆ ਉਹਨਾਂ ਦੇ ਘਰੇ। ਲੰਗਰ ਉਧਰ ਲੱਗਾ ਆ। ਗਾਇਸ ਆਪਾਂ ਆਪਾਂ ਲੈ ਆਏ ਆ।
ਉਹ ਉਧਰ ਮੰਦਰ
ਲੈ ਆਏ ਆਪਾਂ ਪਕੌੜੇ ਨਾਲ ਫਿੰਗਰ ਆ ਨਾਲ ਪਾਲਕ ਆ ਨਾਲ ਚਟਨੀ।
ਯੈਸ ਖਾ ਕੇ ਦਿਖਾਈਏ ਲਿਆ। ਮੈਂ ਫਿੰਗਰ ਆ ਨਾ ਪਾ
ਓਏ ਇੱਥੋਂ ਚੱਕਣਾ। ਆ ਆਪਣਾ ਸੌ ਰੁਪਏ ਆ
ਉਹ ਕੰਜਰੀ ਕੇ ਤੁਸੀਂ ਚਾਹ ਨੀ ਲੈ ਕੇ ਆਏ।
ਆ ਸੌ ਰੁਪਏ ਆ ਆਪਣਾ। ਹੁਣ ਖਾਣ ਲੱਗੇ ਆ। ਜੰਮੀ ਆ ਸਵਾਦ ਆ।
ਗਰਮ ਗਰਮ ਬਹੁਤ ਸਵਾਦ ਲੱਗਣ ਦੇ ਪਕੌੜੇ।
ਗਾਣੇ ਗਾਣੇ ਬਹੁਤ ਸਵਾਦ ਲੱਗਣ ਦੇ ਆ। ਮੈਨੂੰ ਸਭ ਬਹੁਤ ਬਹੁਤ ਸਵਾਦ ਆ ਗਿਆ।
ਪੂਰੀ ਨੇ ਵੇਖ ਲਈ ਬਲੌਗ ਇੱਥੇ ਰਹਿ ਜਾਣਾ ਦੇਖ ਲਈ
ਹੁਣ ਆਪਾਂ ਇੱਕ ਵਾਰੀ ਫਿਰ ਜਾਣਾ ਆ। ਗਾਇਸ ਆਪਾਂ ਇੱਕ ਵਾਰੀ ਫਿਰ ਜਾਣਾ ਤੁਹਾਨੂੰ ਦਿਖਾਉਂਦੇ ਆ ਫਿਰ ਗਏ। ਮੈਂ ਉਹਨਾਂ ਨਾ ਮੈਂ ਉਹ ਖਾ ਕੇ ਤੁਹਾਨੂੰ ਫਿਰ ਫਿਰ ਜਾਂਦੇ ਆ ਫਿਰ ਤੁਹਾਨੂੰ ਦਿਖਾਉਂਦਾ ਤੁਹਾਨੂੰ ਮੈਂ। ਤੇਰਾ ਨਾਮ ਵਰੁਣ ਨੇ
ਵੇਖ ਸਾਹਿਲ।
ਵੇਖ ਵਰੁਣ ਨੇ ਵਰੁਣ ਨੇ
ਤੁਹਾਨੂੰ ਪਤਾ ਹੀ ਆ ਮਿੱਤਰੋ ਸੌਰੋ ਸਹੋਤਾ।
ਲੈ ਪਕੌੜੇ ਖਾਂਦੇ ਆ ਉਹ ਚੱਕੋ ਚੱਕੋ। ਆ ਮੈਂ ਖਾਦੇ ਨਹੀਂ ਆ ਮੈਂ ਖਾਣ ਲੱਗਾ ਆ ਤੁਹਾਨੂੰ ਦਿਖਾਉਂਦੇ ਆ ਬਾਅਦ ਚ। ਆਪਾਂ ਤਿਆਰ ਹੋ ਗਏ ਆ ਹੁਣ ਆਪਾਂ ਲੈਟਸ ਗੋ ਗਲੀ ਦੇ ਅੰਦਰ ਵੜ ਗਏ ਆ ਹੁਣ ਆਪਾਂ ਚੱਲੇ ਆ ਘਰੇ ਫੇਰ ਦੂਜੀ ਵਾਰੀ।
ਚੁੱਪ ਚੁੱਪ
ਇੱਕ ਵਾਰੀ ਦੂਜੀ ਵਾਰੀ ਆ ਗਏ ਫਿਰ। ਲੰਗਰ ਪਾਣ ਟੀਮ। ਦੂਜੀ ਵਾਰੀ ਫੇਰ ਆ ਗਏ ਆਪਾਂ।
ਸਾਡੀ ਵੀ ਨਾਲ ਗਈ
ਆਹ ਪਿੱਛੇ ਸੌਰਵ ਨਹੀਂ ਆ ਉਹਨੇ ਵਿੱਚ ਕੱਗੂ ਨਹੀਂ ਮਜ਼ਾ ਬਹੁਤ ਆਇਆ ਉਹਦਾ ਦੂਜੀ ਵਾਰ। ਸਾਹਿਲ ਆਪਣੇ ਵਿਚਾਰ
ਕਿਉਂ ਤੇਰੀ ਤੇਰੀ ਉਹਨੇ ਲੈਣੀ ਹੈ ਦੂਜੀ ਵਾਰ ਮਜ਼ਾ
ਬਾਲੀ ਸਵਾਦ ਆ ਬਾਲੀ ਸਵਾਦ ਆ ਮੈਂ ਕਹਿੰਦਾ।
ਸਾਹਿਲ ਆਪਣੇ ਵਿਚਾਰ ਦੋ ਆਪਣੇ।
ਬੜਾ
ਸਾਰੇ ਵਿਚਾਰ ਦੋ ਆਪਣੇ।
ਉਹ ਲੈ ਪਕੌੜਾ ਡਿੱਗ ਗਿਆ।
ਪਕੌੜਾ ਨੁ- ਨੁਕਸਾਨ ਹੋ ਗਿਆ
ਬਚਾਲ ਗਏ
ਪ੍ਰਸ਼ਾਦ ਡਿੱਗ ਗਿਆ ਈ ਓ।
ਨੁਕਸਾਨ ਹੋ ਗਿਆ 10 ਰੁਪਏ ਦਾ।
ਉਹ ਯਾ ਯਾਰ।
ਵਲੌਗ ਬੰਦ ਕਰਕੇ ਚੱਕ ਲਾ।
ਦੂਜੀ ਵਾਰੀ ਇਹ ਆ ਆ ਦੂਜੀ ਵਾਰੀ ਆ। ਜਲਦੀ ਖਾ ਲਓ ਫੇਰ ਆਣਾ ਆਪਾਂ।
तुम्हें शर्म है कुछ?
ਗਾਇਜ਼ ਆ ਫੇਰ ਆਣਾ ਆਪਾਂ ਜਲਦੀ ਖਾ ਲਓ
ਇੱਕ ਵਾਰੀ ਹੋਰ।
ਓਕੇ ਓਕੇ
ਇੱਕ ਵਾਰੀ ਹੋਰ ਜਾਣਾ ਆਪਾਂ। ਗਾਇਜ਼ ਹੁਣ ਆਪਾਂ ਕੋਕ ਪੀਣ ਲੱਗੇ ਆ ਆ ਸਾਹਿਲ ਆ ਉਹ ਸੌਰਵ ਆ ਆ ਗੱਗੂ ਆ। ਆ ਜ- ਜਿਹਨੇ ਗਾਇਜ਼ ਆ ਸਮੋਸਾ ਖਾਣ ਲੱਗ ਗਏ ਹੁਣ। ਗਾਇਜ਼ ਅੱਜ ਆਪਾਂ ਸਮੋਸਾ ਖਾ ਕੇ ਆ ਗਏ ਆ ਨਵੇਂ ਸਾਲ ਤੇ ਲੰਗਰ ਤੇ ਲੱਗਾ ਸੀ।
ਆ ਗਏ ਆ ਜੀ ਸਮੋਸਾ ਖਾ ਕੇ।
ਬਹੁਤ ਬਹੁਤ ਗਰਮ ਗਰਮ ਸਮੋਸੇ ਖਾਦੇ ਆ ਨਾਲ ਚਾਹ ਪੀਤੀ ਆ ਮੈਂ ਕਿਹਾ ਆਨੰਦ ਆ ਗਿਆ।
ਆਏ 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 ਆਏ। ਆਨੰਦ ਪੂਰਾ ਆਨੰਦ। ਗਾਇਜ਼ ਅੱਜ ਆਪਾਂ ਅੱਜ ਆਪਾਂ ਅੱਜ ਦਾ ਵਲੌਗ ਕਰਦੇ ਖਤਮ। ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੌਗ 'ਚ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੈਪੀ ਨਿਊ ਇਅਰ ਦੋ ਆਪਣਾ ਨਾਚੇ ਦਾ ਨਾਮ ਕੀ ਆ?
ਹਾਂਜੀ। ਆਪਣੇ ਚੈਨਲ ਦਾ ਨਾਮ ਹੈਗਾ ਜੀ aspurisaabvlog ਤੇ ਵਧੀਆ ਵਧੀਆ ਵਲੌਗ ਦੇਖਣ ਨੂੰ ਆਪਾਂ ਨੂੰ ਸਬਸਕ੍ਰਾਈਬ ਕਰੋ।
ਹਾਂਜੀ। ਸਾਰਿਆਂ ਨੂੰ ਆਪਾਂ ਉਹ ਦੇ ਦਈਏ ਵਧਾਈਆਂ
ਚਲੋ ਸਾਰਿਆਂ ਨੂੰ ਹੈਪੀ ਨਿਊ ਇਅਰ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਚਲੋ ਜੀ ਮਿਲਦੇ ਆ ਨੈਕਸਟ ਵਲੌਗ ਵਿੱਚ।
ਹੈਪੀ ਨਿਊ ਇਅਰ ਜੀ।
ਓਕੇ।